ਸਾਰੇ ਡਰਾਈਵਰ ਵੀਰ ਵੀਡੀਓ ਨੂੰ ਜਰਾ ਦੱਬ ਕੇ ਸ਼ੇਅਰ ਕਰ ਦਿਓ। ਆ ਮੈਂ ਫੋਟੋਆਂ ਤੁਹਾਨੂੰ ਦਿਖਾ ਰਿਹਾ ਟਿੱਪਰ ਦੀਆਂ। ਇਹ ਬਾਈ ਜੀ 20 ਤਰੀਕ ਰਾਤ ਨੂੰ ਚੋਰੀ ਹੋ ਗਿਆ ਟਿੱਪਰ। 10 ਚੱਕਾ ਟਿੱਪਰ ਹੈਗਾ ਆ ਟਾਟਾ ਦਾ, ਤੇ ਇਹ 20 ਤਰੀਕ ਰਾਤ ਨੂੰ ਚੋਰੀ ਹੋ ਗਿਆ ਲਾਲੜੂ ਤੋਂ। ਬਾਕੀ ਮੈਂ ਤੁਹਾਨੂੰ ਸਾਰਾ ਦੱਸਦਾ, ਲਾਲੜੂ ਤੋਂ ਚੋਰੀ ਹੋ ਗਿਆ। ਤੇ ਬਾਈ ਜੀ ਕਮਾਈਆਂ ਤਾਂ ਅੱਗੇ ਹੀ ਤੁਹਾਨੂੰ ਪਤਾ ਕਿੰਨੀਆਂ ਕੁ ਰਹਿ ਗਈਆਂ ਹਨਾ, ਤੇ ਜਿਹੜੇ ਬੰਦੇ ਦੀ ਗੱਡੀ ਚੋਰੀ ਹੋ ਜਾਏ ਉਹ ਕਿੱਥੇ ਜਾਊਗਾ? ਤੇ ਮੈਂ ਤੁਹਾਨੂੰ ਦੱਸ ਦੇਣਾ, 20 ਤਰੀਕ ਰਾਤ ਨੂੰ ਇਹ ਟਿੱਪਰ ਜਿਹੜਾ ਚੋਰੀ ਹੋਇਆ ਆ। ਫੋਟੋਆਂ ਤੁਸੀਂ ਦੇਖੋ ਧਿਆਨ ਦੇ ਨਾਲ, ਬਾਕੀ ਮੈਂ ਇਹਦੀ ਸਾਰੀ ਜਾਣਕਾਰੀ ਤੁਹਾਨੂੰ ਦਿੰਦਾ ਆ ਵੀ ਕੀ ਕੀ ਆ। ਤੇ ਮਾਲਕ ਵੀਰ ਨੇ 1 ਲੱਖ ਰੁਪਈਆ ਇਨਾਮ ਰੱਖਿਆ ਆ ਵੀ ਭਾਈ ਜੇਕਰ ਇਹਦੀ ਜਾਣਕਾਰੀ ਕੋਈ ਵੀ ਦਿੰਦਾ ਤੇ ਉਹਨੂੰ 1 ਲੱਖ ਰੁਪਈਆ ਇਨਾਮ ਮਿਲੂਗਾ, 1 ਲੱਖ ਰੁਪਏ ਦਾ ਇਨਾਮ ਮਿਲੂਗਾ। ਤੇ ਇਹ ਲਾਲੜੂ ਤੋਂ ਚੋਰੀ ਹੋਈ ਆ ਬਾਈ ਜੀ, ਤੇ ਇਹਦੀ ਇਤਲਾਹ ਦੇਣ ਵਾਲੇ ਨੂੰ 1 ਲੱਖ ਰੁਪਈਆ ਇਨਾਮ। ਵੀਡੀਓ ਨੂੰ ਸ਼ੇਅਰ ਕਰ ਦਿਓ, ਹੈ ਕਿ ਨਹੀਂ ਜੀ? ਜੇਕਰ ਤੁਸੀਂ ਇਹਦੀ ਜਾਣਕਾਰੀ ਦਿੰਦੇ ਆ ਤਾਂ ਤੁਹਾਨੂੰ 1 ਲੱਖ ਰੁਪਈਆ ਇਨਾਮ ਮਿਲੇਗਾ ਵੀ ਹਾਂ ਭਾਈ ਇਹ ਟਿੱਪਰ ਮੈਂ ਇੱਥੇ ਦੇਖਿਆ ਜਾਂ ਇੱਥੇ ਆ ਕੇ ਇਹਨੂੰ ਕਾਬੂ ਕਰੋ ਜਾਂ ਜਿਵੇਂ ਵੀ ਆ। 10 ਚੱਕਾ ਟਿੱਪਰ ਹੈਗਾ ਇਹ, ਠੀਕ ਆ ਜੀ। ਫੋਟੋਆਂ ਪਾ ਦਿੱਤੀਆਂ ਤੇ ਕੰਟੈਕਟ ਤੁਸੀਂ ਕਰਨਾ 9654920096, ਠੀਕ ਆ ਜੀ। ਦੂਜਾ ਨੰਬਰ ਆ 8727016976, ਠੀਕ ਆ ਜੀ। ਤੀਜਾ ਨੰਬਰ ਆ 9914938926। ਤੇ ਮੇਰੇ ਵੀਰ ਗੱਡੀਆਂ 'ਚ GPS ਜ਼ਰੂਰ ਲਗਾਓ। ਬਾਕੀ ਇੱਕ ਚੀਜ਼ ਹੋਰ ਆ, ਜਿਹਨੇ ਲਗਾਇਆ ਵੀ ਹੋਇਆ ਉਹਨੂੰ ਸੈਪਰੇਟ ਜਗ੍ਹਾ ਤੇ ਰੱਖਿਆ ਕਰੋ GPS ਨੂੰ। ਉਹ ਨਹੀਂ ਵੀ ਜਿੱਥੇ ਕਿ ਸਾਰੇ ਨਾਰਮਲ ਲਾ ਹੀ ਦਿੰਦੇ ਸਾਹਮਣੇ ਵੀ ਅਗਲਾ ਗੱਡੀ ਚੋਰੀ ਕਰੇ ਤਾਂ GPS ਚੱਕ ਕੇ ਮਾਰੇ ਬਾਹਰ। ਇਹ ਲਾਲੜੂ ਤੋਂ ਚੋਰੀ ਹੋਇਆ ਟਿੱਪਰ ਰਾਤ ਨੂੰ, ਠੀਕ ਆ ਜੀ, 20 ਤਰੀਕ ਦੀ ਰਾਤ ਨੂੰ ਹੋਇਆ ਆ। ਤੇ ਮੇਰੇ ਵੀਰਾਂ ਨੂੰ ਬੇਨਤੀ ਆ GPS ਜ਼ਰੂਰ ਲਗਾਓ ਹਨਾ, ਤੇ ਲਗਾਓ ਵੀ ਤੇ ਉਹਨੂੰ ਸੇਫ ਜਗ੍ਹਾ ਤੇ ਵੀ ਰੱਖੋ। ਤੇ ਆਹ ਫੋਟੋਆਂ ਦੇਖ ਲਓ ਸਾਰੇ ਜਾਣੇ ਹਨਾ ਟਿੱਪਰ ਦੀਆਂ, ਤੇ ਆਹ ਨੰਬਰਾਂ ਤੇ ਜਾਣਕਾਰੀ ਦਿਓ ਬਾਈ ਜੀ ਹਨਾ। ਇੱਕ ਇਨਸਾਨੀਅਤ ਸਮਝ ਕੇ ਇਹਨੂੰ ਸ਼ੇਅਰ ਜ਼ਰੂਰ ਕਰਨਾ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਉਨਾ ਹੀ ਹਰੇਕ ਬੰਦੇ ਤੱਕ ਪਹੁੰਚੂਗਾ ਹਨਾ। ਕਿਉਂਕਿ ਯਾਰ ਅੱਜ ਕੱਲ੍ਹ ਤੁਹਾਨੂੰ ਪਤਾ ਕਿਸ਼ਤਾਂ ਤਾਂ ਪਹਿਲਾਂ ਹੀ ਨਹੀਂ ਜਾਂਦੀਆਂ, ਜੇ ਗੱਡੀ ਚੋਰੀ ਹੋ ਜਾਏ ਤਾਂ ਬੰਦਾ ਕੀ ਕਰੂਗਾ ਹਨਾ। ਚੋਰ ਤਾਂ ਨਹੀਂ ਹਟ ਸਕਦੇ, ਪਰ ਚਲੋ ਅਸੀਂ ਆਪਣੇ ਸਿਸਟਮ ਨੂੰ ਵਧੀਆ ਕਰੀਏ, ਆਪਾਂ ਗੱਡੀਆਂ ਨੂੰ ਸੇਫ ਕਰੀਏ ਜਿਵੇਂ ਵੀ ਹੈ ਨਾ। ਚੋਰਾਂ ਨੇ ਤਾਂ ਨਹੀਂ ਹਟਣਾ। ਤੇ ਬਾਕੀ ਸਾਰਿਆਂ ਦਾ ਧੰਨਵਾਦ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ ਤਾਂ ਜੋ ਇਹ ਟਿੱਪਰ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।